ਸੋਲਾਂ ਰਾਊਂਡ ਦੀ VOTING ਸੀ, ਜਿਨ੍ਹਾਂ ਦੇ ਵਿੱਚੋਂ ਤੇਰਾਂ ਰਾਊਂਡ ਦੇ ਨਤੀਜੇ ਜਿਹੜੇ ਨੇ ਉਹ ਆ ਗਏ ਨੇ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ। ਤਾਂ ਦਸ ਹਜ਼ਾਰ ਤੋਂ ਵੱਧ ਦਾ ਫਾਸਲਾ ਜਿਹੜਾ ਉਹ ਹੋ ਗਿਆ। ਤਾਂ ਇਹ ਲੀਡ ਤੋੜਨੀ ਜਿਹੜੀ ਹੈ ਹੁਣ ਬਹੁਤ ਔਖੀ ਹੈ, ਨਾਮੁਮਕਿਨ ਲੀਡ ਹੈ ਇਹ ਤੋੜਨੀ, ਕਿਉਂਕਿ ਤਿੰਨ ਰਾਊਂਡ ਦੀ ਮਹਿਜ਼ ਗਿਣਤੀ ਜਿਹੜੀ ਹੈ ਉਹ ਰਹਿ ਗਈ ਹੈ। ਸੋਲਾਂ ਰਾਊਂਡ ਦੀ ਗਿਣਤੀ ਸੀ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜੇ ਰੁਝਾਨ ਜਿਹੜੇ ਨੇ ਉਹ ਤੇਰਾਂ ਰਾਊਂਡ ਦੇ ਆ ਚੁੱਕੇ ਨੇ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਕੁੱਲ ਪੈਂਤੀ ਹਜ਼ਾਰ ਚਾਰ ਸੌ ਛਿਹੱਤਰ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਅਤੇ ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ। ਅਤੇ ਦੂਜੇ ਨੰਬਰ ਤੇ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਜਿਹੜੇ ਨੇ ਉਹ ਦੂਜੇ ਨੰਬਰ ਤੇ ਚੱਲ ਰਹੇ ਆ। ਉਹਨਾਂ ਨੂੰ ਕੁੱਲ ਤੇਈ ਹਜ਼ਾਰ ਅੱਠ ਸੌ ਬਿਆਸੀ ਵੋਟਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਈਆਂ ਨੇ। ਉਸ ਤੋਂ ਬਾਅਦ ਜੇਕਰ ਵਾਰਸ ਪੰਜਾਬ ਦੇ ਦੀ ਪਾਰਟੀ ਦੀ ਗੱਲ ਕਰੀਏ ਤਾਂ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਚੱਲ ਰਹੇ ਨੇ, ਉਹਨਾਂ ਨੂੰ ਪੰਦਰਾਂ ਹਜ਼ਾਰ ਅੱਠ ਸੌ ਉੱਨੀ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਉਸ ਤੋਂ ਬਾਅਦ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਕਾਂਗਰਸ ਨੇ ਕਾਫੀ ਬੁਰਾ ਪਰਫਾਰਮ ਜਿਹੜਾ ਹਲਕਾ ਤਰਨਤਾਰਨ ਦੇ ਵਿੱਚ ਕੀਤਾ। ਕਰਨਵੀਰ ਸਿੰਘ ਬੁਰਜ ਨੂੰ ਗਿਆਰਾਂ ਹਜ਼ਾਰ ਨੌ ਸੌ ਛਿਆਲੀ ਵੋਟਾਂ ਜਿਹੜੀਆਂ ਪਈਆਂ ਨੇ ਅਤੇ ਚੌਥੇ ਨੰਬਰ ਤੇ ਚੱਲ ਰਹੇ ਨੇ। ਭਾਜਪਾ ਨੇ ਬਹੁਤ ਉਸ ਤੋਂ ਵੀ ਜ਼ਿਆਦਾ ਜਿਹੜਾ ਬੁਰਾ ਪਰਫਾਰਮ ਕੀਤਾ ਹਲਕਾ ਤਰਨਤਾਰਨ ਦੇ ਵਿੱਚ, ਭਾਜਪਾ ਨੂੰ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਨੇ ਉਹ ਵੋਟਾਂ ਪਈਆਂ ਨੇ। ਹੁਣ ਤੱਕ ਤੇਰਾਂ ਰਾਊਂਡਾਂ ਦੇ ਵਿੱਚ ਭਾਜਪਾ ਨੂੰ ਮਹਿਜ਼ ਪੰਜ ਹਜ਼ਾਰ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਤਾਂ ਸਾਰੀ ਪਾਰਟੀਆਂ ਦਾ ਜ਼ੋਰ ਪੂਰਾ ਲੱਗਿਆ ਹੋਇਆ ਸੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ। ਖਾਸ ਤੌਰ ਤੇ ਸੱਤਾ ਧਿਰ ਪਾਰਟੀ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਕਿਉਂਕਿ ਸੱਤਾ ਧਿਰ ਪਾਰਟੀ ਦੇ ਵਾਸਤੇ ਮੁੱਛ ਦਾ ਸਵਾਲ ਵੀ ਇਹ ਹੋ ਜਾਂਦਾ ਹੈ ਜਿਮਨੀ ਚੋਣ ਨੂੰ ਜਿੱਤਣਾ, ਕਿਉਂਕਿ ਉਸ ਦੇ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਇਸ ਜਿਮਨੀ ਚੋਣ ਦੇ ਵਿੱਚੋਂ ਹੀ ਨਜ਼ਰ ਆਉਣੀ ਹੈ। ਜਿਹੜੇ ਲੋਕਾਂ ਦੇ ਕੰਮ ਕੀਤੇ ਨੇ, ਲੋਕ ਉਹਨਾਂ ਕੰਮਾਂ ਤੋਂ ਖੁਸ਼ ਨੇ ਜਾਂ ਨਾਰਾਜ਼ ਨੇ, ਉਹ ਜਿਮਨੀ ਚੋਣ ਦੇ ਵਿੱਚ ਹੀ ਪਤਾ ਲੱਗਦਾ ਹੈ। ਜੋ ਫਤਵਾ ਜਿਮਨੀ ਚੋਣ ਦੇ ਵਿੱਚ ਲੋਕ ਦਿੰਦੇ ਨੇ, ਉਸ ਦੇ ਨਾਲ ਹੀ ਅੱਗੇ ਦੀ ਸਿਆਸਤ ਜਿਹੜੀ ਹੈ ਚੱਲਦੀ ਹੈ। ਤਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਇਹ ਚੋਣ ਬੇਹੱਦ ਅਹਿਮ ਮੰਨੀ ਜਾ ਰਹੀ ਸੀ, ਕਿਉਂਕਿ ਸੈਮੀ ਫਾਈਨਲ ਸੀਗਾ, ਕਿਉਂਕਿ ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਹੋਣੀਆਂ ਨੇ, ਜਿਸ ਕਰਕੇ ਚੋਣ ਬਹੁਤ ਜ਼ਿਆਦਾ ਜ਼ਰੂਰੀ ਸੀਗੀ ਜਿੱਤਣੀ ਆਮ ਆਦਮੀ ਪਾਰਟੀ ਦੇ ਵਾਸਤੇ, ਤੇ ਸਾਰੀਆਂ ਪਾਰਟੀਆਂ ਨੇ ਪਰ ਜ਼ੋਰ ਪੂਰਾ ਲਗਾਇਆ ਸੀ। ਪਰ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਚੰਗੇ ਸੰਕੇਤ ਜਿਹੜੇ ਆ ਉਹ ਇਸ ਚੋਣਾਂ ਦੇ ਵਿੱਚ ਮਿਲੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਹੋਰ ਵਧੀਆ ਜਿਹੜਾ ਕਰ ਸਕਦੀ ਹੈ। ਪਰ ਨਾਲ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਲੱਗਦਾ ਹੈ ਕਿ ਇਸ ਚੋਣ ਦੇ ਵਿੱਚ ਸਮਝ ਆ ਜਾਏਗੀ ਕਿ ਭਾਜਪਾ ਇਕੱਲੀ ਜਿਹੜੀ ਹੈ ਉਹ ਕੁਝ ਨਹੀਂ ਕਰ ਸਕਦੀ, ਉਸ ਨੂੰ ਕੋਈ ਨਾ ਕੋਈ ਭਾਈਵਾਲ ਜਿਹੜਾ ਪੰਜਾਬ ਦੇ ਵਿੱਚ ਚਾਹੀਦਾ ਹੈ, ਜੇਕਰ ਉਸਨੇ ਪੰਜਾਬ ਦੇ ਵਿੱਚ ਆਪਣੀ ਪਕੜ ਬਣਾਉਣੀ ਹੈ। ਇਕੱਲੀ ਭਾਜਪਾ ਜਿਹੜੀ ਹੈ ਪੰਜਾਬ ਦੇ ਵਿੱਚ ਨਹੀਂ ਖੜੀ ਹੋ ਸਕਦੀ, ਉਸ ਨੂੰ ਕੋਈ ਨਾ ਕੋਈ ਭਾਈਵਾਲ ਦੀ ਜਿਹੜੀ ਹੈ ਉਹ ਲੋੜ ਜ਼ਰੂਰ ਹੈਗੀ ਹੈ। ਤਾਂ ਸਾਢੇ ਬਾਰਾਂ ਵਜੇ ਤੱਕ ਤੇਰਾਂ ਰਾਊਂਡ ਦੇ ਨਤੀਜੇ ਜਿਹੜੇ ਨੇ ਉਹ ਆ ਚੁੱਕੇ ਨੇ। ਮਹਿਜ਼ ਤਿੰਨ ਰਾਊਂਡ ਜਿਹੜੇ ਨੇ ਤਰਨਤਾਰਨ ਦੇ ਵਿੱਚ ਰਹਿ ਗਏ ਨੇ। ਤਿੰਨ ਰਾਊਂਡ ਦੇ ਵਿੱਚ ਹੁਣ ਇਹੀ ਦੇਖਣਾ ਹੋਏਗਾ ਕਿ ਲੀਡ ਕਿੰਨੀ ਹਰਮੀਤ ਸਿੰਘ ਸੰਧੂ ਦੀ ਰਹਿੰਦੀ ਹੈ।
ਘਟਣ ਦੇ ਅਸਾਰ ਜਿਹੜੇ ਨੇ ਨਹੀਂ ਦਿਖ ਰਹੇ। ਲਗਾਤਾਰ ਹਰਮੀਤ ਸਿੰਘ ਸੰਧੂ ਦੀ ਲੀਡ ਜਿਹੜੀ ਹੈ ਵੱਧਦੀ ਨਜ਼ਰ ਆ ਰਹੀ ਹੈ। ਆਸ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਲੀਡ ਪੰਦਰਾਂ ਤੋਂ ਅਠਾਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਤਰਨਤਾਰਨ ਦੀ ਸੀਟ ਤੇ ਤੋਂ ਜਿੱਤਣਗੇ ਤੇ ਵਿਧਾਨ ਸਭਾ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਚੜਨਗੇ। ਤਾਂ ਹੁਣ ਨਤੀਜੇ ਜਦੋਂ ਸਾਫ਼ ਹੋ ਜਾਣਗੇ ਤਾਂ ਉਦੋਂ ਵੀ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਨਾਲ ਨਾਲ ਦਿੰਦੇ ਰਵਾਂਗੇ। ਤਾਂ ਹੋਰ ਅਪਡੇਟਸ ਲਈ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ Sanamjit Singh Jan Hetaishi, ਧੰਨਵਾਦ। ਹਲਕਾ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਹੈ ਹੁਣ ਪੱਕੀ ਨਜ਼ਰ ਆ ਰਹੀ ਹੈ। ਸੋਲਾਂ ਰਾਊਂਡ ਦੀ VOTING ਸੀ, ਜਿਨ੍ਹਾਂ ਦੇ ਵਿੱਚੋਂ ਤੇਰਾਂ ਰਾਊਂਡ ਦੇ ਨਤੀਜੇ ਜਿਹੜੇ ਨੇ ਉਹ ਆ ਗਏ ਨੇ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ। ਤਾਂ ਦਸ ਹਜ਼ਾਰ ਤੋਂ ਵੱਧ ਦਾ ਫਾਸਲਾ ਜਿਹੜਾ ਉਹ ਹੋ ਗਿਆ। ਤਾਂ ਇਹ ਲੀਡ ਤੋੜਨੀ ਜਿਹੜੀ ਹੈ ਹੁਣ ਬਹੁਤ ਔਖੀ ਹੈ, ਨਾਮੁਮਕਿਨ ਲੀਡ ਹੈ ਇਹ ਤੋੜਨੀ, ਕਿਉਂਕਿ ਤਿੰਨ ਰਾਊਂਡ ਦੀ ਮਹਿਜ਼ ਗਿਣਤੀ ਜਿਹੜੀ ਹੈ ਉਹ ਰਹਿ ਗਈ ਹੈ। ਸੋਲਾਂ ਰਾਊਂਡ ਦੀ ਗਿਣਤੀ ਸੀ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜੇ ਰੁਝਾਨ ਜਿਹੜੇ ਨੇ ਉਹ ਤੇਰਾਂ ਰਾਊਂਡ ਦੇ ਆ ਚੁੱਕੇ ਨੇ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਕੁੱਲ ਪੈਂਤੀ ਹਜ਼ਾਰ ਚਾਰ ਸੌ ਛਿਹੱਤਰ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਅਤੇ ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ। ਅਤੇ ਦੂਜੇ ਨੰਬਰ ਤੇ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਜਿਹੜੇ ਨੇ ਉਹ ਦੂਜੇ ਨੰਬਰ ਤੇ ਚੱਲ ਰਹੇ ਆ। ਉਹਨਾਂ ਨੂੰ ਕੁੱਲ ਤੇਈ ਹਜ਼ਾਰ ਅੱਠ ਸੌ ਬਿਆਸੀ ਵੋਟਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਈਆਂ ਨੇ। ਉਸ ਤੋਂ ਬਾਅਦ ਜੇਕਰ ਵਾਰਸ ਪੰਜਾਬ ਦੇ ਦੀ ਪਾਰਟੀ ਦੀ ਗੱਲ ਕਰੀਏ ਤਾਂ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਚੱਲ ਰਹੇ ਨੇ, ਉਹਨਾਂ ਨੂੰ ਪੰਦਰਾਂ ਹਜ਼ਾਰ ਅੱਠ ਸੌ ਉੱਨੀ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਉਸ ਤੋਂ ਬਾਅਦ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਕਾਂਗਰਸ ਨੇ ਕਾਫੀ ਬੁਰਾ ਪਰਫਾਰਮ ਜਿਹੜਾ ਹਲਕਾ ਤਰਨਤਾਰਨ ਦੇ ਵਿੱਚ ਕੀਤਾ। ਕਰਨਵੀਰ ਸਿੰਘ ਬੁਰਜ ਨੂੰ ਗਿਆਰਾਂ ਹਜ਼ਾਰ ਨੌ ਸੌ ਛਿਆਲੀ ਵੋਟਾਂ ਜਿਹੜੀਆਂ ਪਈਆਂ ਨੇ ਅਤੇ ਚੌਥੇ ਨੰਬਰ ਤੇ ਚੱਲ ਰਹੇ ਨੇ। ਭਾਜਪਾ ਨੇ ਬਹੁਤ ਉਸ ਤੋਂ ਵੀ ਜ਼ਿਆਦਾ ਜਿਹੜਾ ਬੁਰਾ ਪਰਫਾਰਮ ਕੀਤਾ ਹਲਕਾ ਤਰਨਤਾਰਨ ਦੇ ਵਿੱਚ, ਭਾਜਪਾ ਨੂੰ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਨੇ ਉਹ ਵੋਟਾਂ ਪਈਆਂ ਨੇ। ਹੁਣ ਤੱਕ ਤੇਰਾਂ ਰਾਊਂਡਾਂ ਦੇ ਵਿੱਚ ਭਾਜਪਾ ਨੂੰ ਮਹਿਜ਼ ਪੰਜ ਹਜ਼ਾਰ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਤਾਂ ਸਾਰੀ ਪਾਰਟੀਆਂ ਦਾ ਜ਼ੋਰ ਪੂਰਾ ਲੱਗਿਆ ਹੋਇਆ ਸੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ। ਖਾਸ ਤੌਰ ਤੇ ਸੱਤਾਧਿਰ ਪਾਰਟੀ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਕਿਉਂਕਿ ਸੱਤਾਧਿਰ ਪਾਰਟੀ ਦੇ ਵਾਸਤੇ ਮੁੱਛ ਦਾ ਸਵਾਲ ਵੀ ਇਹ ਹੋ ਜਾਂਦਾ ਹੈ ਜਿਮਨੀ ਚੋਣ ਨੂੰ ਜਿੱਤਣਾ, ਕਿਉਂਕਿ ਉਸ ਦੇ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਇਸ ਜਿਮਨੀ ਚੋਣ ਦੇ ਵਿੱਚੋਂ ਹੀ ਨਜ਼ਰ ਆਉਣੀ ਹੈ। ਜਿਹੜੇ ਲੋਕਾਂ ਦੇ ਕੰਮ ਕੀਤੇ ਨੇ, ਲੋਕ ਉਹਨਾਂ ਕੰਮਾਂ ਤੋਂ ਖੁਸ਼ ਨੇ ਜਾਂ ਨਾਰਾਜ਼ ਨੇ, ਉਹ ਜਿਮਨੀ ਚੋਣ ਦੇ ਵਿੱਚ ਹੀ ਪਤਾ ਲੱਗਦਾ। ਜੋ ਫਤਵਾ ਜਿਮਨੀ ਚੋਣ ਦੇ ਵਿੱਚ ਲੋਕ ਦਿੰਦੇ ਨੇ, ਉਸ ਦੇ ਨਾਲ ਹੀ ਅੱਗੇ ਦੀ ਸਿਆਸਤ ਜਿਹੜੀ ਹੈ ਚੱਲਦੀ ਹੈ। ਤਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਇਹ ਚੋਣ ਬੇਹੱਦ ਅਹਿਮ ਮੰਨੀ ਜਾ ਰਹੀ ਸੀ, ਕਿਉਂਕਿ ਸੈਮੀ ਫਾਈਨਲ ਸੀਗਾ, ਕਿਉਂਕਿ ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਹੋਣੀਆਂ ਨੇ, ਜਿਸ ਕਰਕੇ ਚੋਣ ਬਹੁਤ ਜ਼ਿਆਦਾ ਜ਼ਰੂਰੀ ਸੀਗੀ ਜਿੱਤਣੀ ਆਮ ਆਦਮੀ ਪਾਰਟੀ ਦੇ ਵਾਸਤੇ, ਤੇ ਸਾਰੀਆਂ ਪਾਰਟੀਆਂ ਨੇ ਪਰ ਜ਼ੋਰ ਪੂਰਾ ਲਗਾਇਆ ਸੀ। ਪਰ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਚੰਗੇ ਸੰਕੇਤ ਜਿਹੜੇ ਆ ਉਹ ਇਸ ਚੋਣਾਂ ਦੇ ਵਿੱਚ ਮਿਲੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਹੋਰ ਵਧੀਆ ਜਿਹੜਾ ਕਰ ਸਕਦੀ ਹੈ। ਪਰ ਨਾਲ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਲੱਗਦਾ ਹੈ ਕਿ ਇਸ ਚੋਣ ਦੇ ਵਿੱਚ ਸਮਝ ਆ ਜਾਏਗੀ ਕਿ ਭਾਜਪਾ ਇਕੱਲੀ ਜਿਹੜੀ ਹੈ ਉਹ ਕੁਝ ਨਹੀਂ ਕਰ ਸਕਦੀ, ਉਸ ਨੂੰ ਕੋਈ ਨਾ ਕੋਈ ਭਾਈਵਾਲ ਜਿਹੜਾ ਪੰਜਾਬ ਦੇ ਵਿੱਚ ਚਾਹੀਦਾ ਹੈ, ਜੇਕਰ ਉਸਨੇ ਪੰਜਾਬ ਦੇ ਵਿੱਚ ਆਪਣੀ ਪਕੜ ਬਣਾਉਣੀ ਹੈ। ਇਕੱਲੀ ਭਾਜਪਾ ਜਿਹੜੀ ਹੈ ਪੰਜਾਬ ਦੇ ਵਿੱਚ ਨਹੀਂ ਖੜੀ ਹੋ ਸਕਦੀ, ਉਸ ਨੂੰ ਕੋਈ ਨਾ ਕੋਈ ਭਾਈਵਾਲ ਦੀ ਜਿਹੜੀ ਹੈ ਉਹ ਲੋੜ ਜ਼ਰੂਰ ਹੈਗੀ ਹੈ। ਤਾਂ ਸਾਢੇ ਬਾਰਾਂ ਵਜੇ ਤੱਕ ਤੇਰਾਂ ਰਾਊਂਡ ਦੇ ਨਤੀਜੇ ਜਿਹੜੇ ਨੇ ਉਹ ਆ ਚੁੱਕੇ ਨੇ। ਮਹਿਜ਼ ਤਿੰਨ ਰਾਊਂਡ ਜਿਹੜੇ ਨੇ ਤਰਨਤਾਰਨ ਦੇ ਵਿੱਚ ਰਹਿ ਗਏ ਨੇ। ਤਿੰਨ ਰਾਊਂਡ ਦੇ ਵਿੱਚ ਹੁਣ ਇਹੀ ਦੇਖਣਾ ਹੋਏਗਾ ਕਿ ਲੀਡ ਕਿੰਨੀ ਹਰਮੀਤ ਸਿੰਘ ਸੰਧੂ ਦੀ ਰਹਿੰਦੀ ਹੈ। ਘਟਣ ਦੇ ਅਸਾਰ ਜਿਹੜੇ ਨੇ ਨਹੀਂ ਦਿਖ ਰਹੇ, ਲਗਾਤਾਰ ਹਰਮੀਤ ਸਿੰਘ ਸੰਧੂ ਦੀ ਲੀਡ ਜਿਹੜੀ ਹੈ ਵੱਧਦੀ ਨਜ਼ਰ ਆ ਰਹੀ ਹੈ। ਆਸ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਲੀਡ ਪੰਦਰਾਂ ਤੋਂ ਅਠਾਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਤਰਨਤਾਰਨ ਦੀ ਸੀਟ ਤੇ ਤੋਂ ਜਿੱਤਣਗੇ ਤੇ ਵਿਧਾਨ ਸਭਾ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਚੜਨਗੇ। ਤਾਂ ਹੁਣ ਨਤੀਜੇ ਜਦੋਂ ਸਾਫ਼ ਹੋ ਜਾਣਗੇ ਤਾਂ ਉਦੋਂ ਵੀ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਨਾਲ ਨਾਲ ਦਿੰਦੇ ਰਵਾਂਗੇ। ਤਾਂ ਹੋਰ ਅਪਡੇਟਸ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ ਸਰਮਜੀਤ ਸਿੰਘ Jan Hetaishi, ਧੰਨਵਾਦ। ਹਲਕਾ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਹੈ ਹੁਣ ਪੱਕੀ ਨਜ਼ਰ ਆ ਰਹੀ ਹੈ। ਸੋਲਾਂ ਰਾਊਂਡ ਦੀ VOTING ਸੀ, ਜਿਨ੍ਹਾਂ ਦੇ ਵਿੱਚੋਂ ਤੇਰਾਂ ਰਾਊਂਡ ਦੇ ਨਤੀਜੇ ਜਿਹੜੇ ਨੇ ਉਹ ਆ ਗਏ ਨੇ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟ।